ਕਈ ਵਾਰ ਜਦੋਂ ਅਸੀਂ ਲਗਾਤਾਰ ਦਸ ਪੰਦਰਾਂ ਦਿਨ ਤੋਂ ਬਾਣੀ ਪੜ੍ਹਦੇ ਹੋਈਏ ਜਾਂ ਫਿਰ ਗੁਰਦੁਆਰੇ ਕੋਈ ਸੇਵਾ ਕਰਦੇ ਹੋਈਏ ਤੇ ਅਚਾਨਕ ਇੱਕ ਦਿਨ ਦਾ ਵਿੱਚ ਕਿਸੇ ਵਜ੍ਹਾ ਕਰਕੇ ਨਾਗਾ ਪੈ ਜਾਵੇ, ਤਾਂ ਉਸ ਟਾਈਮ ਸਾਡੇ ਮਨ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ ਕਿ ਅੱਜ ਇਸ ਤਰ੍ਹਾਂ ਕਿਉਂ ਹੋ ਗਿਆ ਮੇਰੇ ਨਾਲ। ਸਾਧ ਸੰਗਤ ਜੀ, ਅੱਜ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਕਿਉਂ ਹੁੰਦਾ ਕਿ ਜਦੋਂ ਅਸੀਂ ਆਪਦਾ ਪੂਰਾ ਮਨ ਬਣਾ ਲੈਂਦੇ ਹਾਂ ਕਿ ਹੁਣ ਅਸੀਂ ਲਗਾਤਾਰ ਬਾਣੀ ਪੜ੍ਹਾਂਗੇ ਜਾਂ ਫਿਰ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਾਂਗੇ ਜਾਂ ਫਿਰ ਗੁਰਦੁਆਰੇ ਜਾ ਕੇ ਰੋਜ਼ ਮੱਥਾ ਟੇਕਾਂਗੇ, ਪਰ ਫਿਰ ਵੀ ਅਚਾਨਕ ਦਸ ਪੰਦਰਾਂ ਦਿਨਾਂ ਬਾਅਦ ਜਾਂ ਫਿਰ ਪੰਦਰਾਂ ਵੀਹ ਦਿਨਾਂ ਬਾਅਦ ਉਸ ਚੀਜ਼ ਦੇ ਵਿੱਚ ਗੈਪ ਪੈ ਜਾਂਦਾ ਕਿ ਮਤਲਬ ਇੱਕ ਅੱਧਾ ਦਿਨ ਵਿੱਚੋਂ ਦੀ ਮਿਸ ਹੋ ਜਾਂਦਾ ਸਾਡੀ ਰੂਟੀਨ ਚੋਂ। ਇਸ ਦਾ ਕੀ ਕਾਰਨ ਹੋ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਨਾ ਸਮਝੀ ਲਾ ਲਓ ਜਾਂ ਫਿਰ ਸਾਡੇ ਪੱਲੇ ਸਹੀ ਯੁਕਤੀ ਨਹੀਂ ਹੈਗੀ, ਇਸ ਵਜ੍ਹਾ ਕਰਕੇ ਜਿਹੜੀ ਇਹ ਗਲਤੀ ਆ ਅਸੀਂ ਅਕਸਰ ਆਪਣੀ ਜ਼ਿੰਦਗੀ ਦੇ ਵਿੱਚ ਕਰ ਬੈਠਦੇ ਹਾਂ, ਜਿਸ ਦੀ ਵਜ੍ਹਾ ਕਰਕੇ ਸਾਡਾ ਜਿਹੜਾ ਨਿਤਨੇਮ ਆ ਜਾਂ ਫਿਰ ਸਾਡਾ ਅੰਮ੍ਰਿਤ ਵੇਲਾ ਲਾ ਲਓ, ਉਹ ਛੁੱਟ ਜਾਂਦਾ ਜੀ। ਵਾਹਿਗੁਰੂ ਜੀ, ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਖਿਆਲ ਹੁੰਦਾ ਜਦੋਂ ਅਸੀਂ ਅੰਮ੍ਰਿਤ ਵੇਲਾ ਸਾਂਭਦੇ ਹਾਂ ਜਾਂ ਫਿਰ ਗੁਰਦੁਆਰੇ ਜਾਂਦੇ ਹਾਂ ਕਿ ਲੋਕ ਸਾਨੂੰ ਵੇਖਣ, ਲੋਕ ਸਾਡੀ ਤਾਰੀਫ ਕਰਨ, ਤੇ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਵੀ ਖਿਆਲ ਹੁੰਦਾ ਕਿ ਜਿਹੜੇ ਸਾਡੇ ਰਿਸ਼ਤੇਦਾਰ ਜਾਂ ਯਾਰ ਮਿੱਤਰ ਨੇ ਉਹ ਵੀ ਸਾਡੀ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਪ੍ਰਸ਼ੰਸਾ ਕਰਨ ਕਿ ਹਾਂਜੀ, ਇਹ ਤਾਂ ਹਰ ਰੋਜ਼ ਗੁਰਦੁਆਰੇ ਜਾਂਦਾ, ਇਹ ਤਾਂ ਰੋਜ਼ ਨਿਤਨੇਮ ਕਰਦਾ। ਤੇ ਅਸੀਂ ਆਪ ਖੁਦ ਵੀ ਥਾਂ ਥਾਂ ਤੇ ਦੱਸਦੇ ਫਿਰਦੇ ਹਾਂ ਵੀ ਹਾਂਜੀ, ਹੁਣ ਮੈਂ ਰੋਜ਼ ਅੰਮ੍ਰਿਤ ਵੇਲਾ ਸਾਂਭਣ ਲੱਗ ਗਿਆ ਜਾਂ ਫਿਰ ਮੈਂ ਰੋਜ਼ ਗੁਰਦੁਆਰੇ ਜਾਣ ਲੱਗ ਗਿਆ, ਜਿਸ ਦੀ ਵਜ੍ਹਾ ਕਰਕੇ ਤੇ ਇਸ ਕਾਰਨ ਕਰਕੇ ਹੀ ਸਾਡੀ ਰੂਟੀਨ ਦੇ ਵਿੱਚ ਜੋ ਅਸੀਂ ਮਨ ਦੇ ਵਿੱਚ ਸੋਚਿਆ ਹੁੰਦਾ ਹੈ ਕਿ ਹੁਣ ਅਸੀਂ ਲਗਾਤਾਰ ਗੁਰਦੁਆਰੇ ਜਾਵਾਂਗੇ ਜਾਂ ਸੇਵਾ ਕਰਾਂਗੇ ਜਾਂ ਫਿਰ ਬਾਣੀ ਪੜ੍ਹਾਂਗੇ, ਉਸ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜਿਹੜੀ ਵਾਹ ਵਾਹ ਨਾ ਲੋਕਾਂ ਤੋਂ ਕਰਾਉਣੀ, ਉਹ ਇਸ ਰਸਤੇ ਸਭ ਤੋਂ ਵੱਡੀ ਖਾਈ ਆ, ਜਿਸ ਦੀ ਵਜ੍ਹਾ ਕਰਕੇ ਸਾਡੀ ਡੇਲੀ ਰੂਟੀਨ ਦੇ ਵਿੱਚ ਜਿਹੜੀਆਂ ਰੁਕਾਵਟਾਂ ਆਉਣ ਲੱਗ ਜਾਂਦੀਆਂ ਨੇ। ਥੋੜ੍ਹੇ ਕੁ ਸਮਾਂ ਪਹਿਲਾਂ ਦੀ ਗੱਲ ਆ, ਇੱਕ ਬੀਬੀ ਮਹਾਰਾਜ ਜੀ ਨੂੰ ਕਹਿਣ ਲੱਗੀ, ਮਹਾਰਾਜ ਜੀ ਮੈਨੂੰ ਨਾਮ ਦੀ ਦਾਤ ਬਖਸ਼ ਦਿਓ। ਤੇ ਅੱਗੋਂ ਮਹਾਰਾਜ ਜੀ ਕਹਿਣ ਲੱਗੇ, ਬੀਬਾ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵੱਲੋਂ ਇਹੀ ਹੁਕਮ ਆ ਕਿ ਨਾਮ ਸਿਮਰਨ ਕਰੋ, ਉਸ ਪਰਮਾਤਮਾ ਦਾ ਨਾਮ ਜਪੋ, ਸੇਵਾ ਸਿਮਰਨ ਕਰੋ। ਤੇ ਜਿਹੜੀ ਉਹ ਬੀਬੀ ਸੀਗੀ, ਇਹ ਗੱਲ ਸੁਣ ਕੇ ਨਾ ਉਹਦੀ ਅੱਖਾਂ ਦੇ ਵਿੱਚ ਅੱਥਰੂ ਆਉਣੇ ਸ਼ੁਰੂ ਹੋ ਗਏ। ਤਾਂ ਮਹਾਰਾਜ ਜੀ ਨੇ ਪੁੱਛਿਆ ਕਿ ਕੀ ਗੱਲ ਹੋ ਗਈ ਮਾਈ, ਤੂੰ ਰੋਣ ਕਿਉਂ ਲੱਗ ਗਈ ਆ? ਤੇ ਉਹ ਬੀਬੀ ਆਖਣ ਲੱਗੀ, ਮਹਾਰਾਜ ਜੀ, ਮੇਰਾ ਤਾਂ ਬਾਣੀ ਦੇ ਵਿੱਚ ਬਹੁਤ ਮਨ ਜੁੜਦਾ ਸੀ, ਮੈਨੂੰ ਤਾਂ ਪਰਮਾਤਮਾ ਦੀ ਬਹੁਤ ਵੱਡੀ ਬਖਸ਼ ਸੀ, ਪਰ ਕਿਸੇ ਵਜ੍ਹਾ ਕਰਕੇ ਮੇਰਾ ਜਿਹੜਾ ਅੰਮ੍ਰਿਤ ਵੇਲਾ ਉਹ ਟੁੱਟ ਗਿਆ ਤੇ ਹੁਣ ਨਾ ਮੇਰੇ ਤੋਂ ਅੰਮ੍ਰਿਤ ਵੇਲਾ ਬਣ ਰਿਹਾ ਤੇ ਨਾ ਹੀ ਮੇਰਾ ਮਨ ਬਾਣੀ ਦੇ ਵਿੱਚ ਜੁੜਦਾ। ਮਹਾਰਾਜ ਜੀ, ਮੇਰੀ ਨਾ ਸਮਝੀ ਦੇ ਕਾਰਨ ਮੈਂ ਥੱਲੇ ਡਿੱਗ ਪਈ ਹਾਂ ਤੇ ਹੁਣ ਮੇਰੀਆਂ ਜਿਹੜੀਆਂ ਸਾਰੀਆਂ ਦਾਤਾਂ ਨੇ ਜੋ ਮਹਾਰਾਜ ਜੀ ਨੇ ਬਖਸ਼ੀਆਂ ਸੀਗੀਆਂ, ਉਹ ਵੀ ਮੇਰੇ ਤੋਂ ਖੋਹ ਲਈਆਂ ਨੇ। ਇਸ ਵਜ੍ਹਾ ਕਰਕੇ ਮਹਾਰਾਜ ਜੀ, ਮੈਂ ਤੁਹਾਤੋਂ ਨਾਮ ਦੀ ਦਾਤ ਮੰਗਣਾ ਚਾਹੁੰਦੀ ਹਾਂ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਵੀ ਅਕਸਰ ਇਸ ਤਰ੍ਹਾਂ ਹੀ ਹੁੰਦਾ ਕਿ ਸਾਡੇ ਕਈ ਸਾਲਾਂ ਦਾ ਲਾ ਲਓ ਜਾਂ ਫਿਰ ਕਈ ਮਹੀਨਿਆਂ ਦਾ ਨੇਮ ਅਚਾਨਕ ਹੀ ਟੁੱਟ ਜਾਂਦਾ ਤੇ ਸਾਨੂੰ ਅਕਸਰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਇਹੋ ਜਿਹਾ ਕੀ ਵਰਤਿਆ ਜਿਸ ਦੀ ਵਜ੍ਹਾ ਕਰਕੇ ਸਾਡਾ ਜਿਹੜਾ ਨੇਮ ਆ ਉਹ ਟੁੱਟ ਗਿਆ। ਸਾਧ ਸੰਗਤ ਜੀ, ਜੇ ਅਸੀਂ ਕਿਤੇ ਅੰਮ੍ਰਿਤ ਵੇਲਾ ਲਗਾਤਾਰ ਇੱਕ ਸਾਲ ਜਾਂ ਡੇਢ ਸਾਲ ਤੋਂ ਸਾਂਭਣ ਲੱਗ ਜਾਈਏ ਤਾਂ ਫਿਰ ਸਾਨੂੰ ਬੜਾ ਹੰਕਾਰ ਹੋ ਜਾਂਦਾ ਕਿ ਹੁਣ ਤਾਂ ਮੈਂ ਲਗਾਤਾਰ ਅੰਮ੍ਰਿਤ ਵੇਲਾ ਸਾਂਭਦਾ, ਮੈਂ ਤਾਂ ਬਹੁਤ ਵੱਡਾ ਬੰਦਗੀ ਵਾਲਾ ਬਣ ਗਿਆ। ਤਾਂ ਕਿਤੇ ਨਾ ਕਿਤੇ ਸਾਡੇ 'ਚ ਹਉਮੈ ਆ ਜਾਂਦੀ ਆ ਕਿ ਹੁਣ ਮੈਂ ਤਾਂ ਬਹੁਤ ਵੱਡਾ ਬੰਦਗੀ ਵਾਲਾ ਬਣ ਗਿਆ, ਤੇ ਫਿਰ ਕਿਤੇ ਨਾ ਕਿਤੇ ਸਾਡੇ ਤੇ ਜਿਹੜਾ ਪਰਚਾ ਪੈਂਦਾ, ਤਾਂ ਫਿਰ ਜਿਹੜਾ ਸਾਡੀ ਰੂਟੀਨ ਲਗਾਤਾਰ ਬਣੀ ਹੁੰਦੀ ਆ ਉਸ ਦੇ ਵਿੱਚ ਕੋਈ ਨਾ ਕੋਈ ਵਜ੍ਹਾ ਬਣ ਕੇ ਰੁਕਾਵਟ ਪੈ ਜਾਂਦੀ ਆ। ਇਸ ਕਰਕੇ ਸਾਧ ਸੰਗਤ ਜੀ, ਜੇ ਤੁਸੀਂ ਨਿਤਨੇਮ ਕਰਦੇ ਹੋ, ਅੰਮ੍ਰਿਤ ਵੇਲਾ ਸਾਂਭਦੇ ਹੋ ਜਾਂ ਫਿਰ ਪਾਠ ਕਰਦੇ ਹੋ ਜਾਂ ਫਿਰ ਗੁਰਦੁਆਰੇ ਜਾਂਦੇ ਹੋ, ਸੇਵਾ ਸਿਮਰਨ ਕਰਦੇ ਹੋ, ਤਾਂ ਤੁਸੀਂ ਉਸ ਚੀਜ਼ ਨੂੰ ਲੁਕੋ ਕੇ ਰੱਖਿਆ ਕਰੋ, ਥਾਂ ਥਾਂ ਨਾ ਦੱਸਿਆ ਕਰੋ, ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਤੁਹਾਡੇ ਦਸ ਪੰਦਰਾਂ ਦਿਨਾਂ ਬਾਅਦ ਜਾਂ ਫਿਰ ਲਾ ਲਓ ਮਹੀਨੇ ਬਾਅਦ ਜਾਂ ਛੇ ਮਹੀਨਿਆਂ ਬਾਅਦ ਨਾਂਗੇ ਪੈਣੇ ਸ਼ੁਰੂ ਹੋ ਜਾਣਗੇ, ਕਿਉਂਕਿ ਆਪਾਂ ਨੂੰ ਇਸ ਚੀਜ਼ ਦਾ ਹੰਕਾਰ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।